ਸਾਰੇ ਮੁੰਡੇ ਮੁੰਡਿਆਂ ਤੋਂ ਕੋਈ ਗੱਲ ਹੋਈ ਉਹ ਮੁੰਡੇ ਇਹਨਾਂ ਦੇ ਘਰੇ ਆਣ ਕੇ ਜਗENDER ਸਿੰਘ ਤੇ ਪੈ ਗਏ ਜੀ ਤੇ ਉਹ ਜਗENDER ਸਿੰਘ ਤੇ ਕਿਰਚੇ ਮਾਰ ਕੇ ਦਾ ਔਨ ਦੀ ਸਪੋਰਟ ਡੈਥ ਫਿਰ ਉਹਨੇ ਕਿਰਚਾ ਮਾਰਨੀ ਸ਼ੁਰੂ ਕਰਤੀਆਂ ਇਹਨੂੰ ਜਗENDER ਸਿੰਘ ਨੂੰ ਤੇ ਉਹ ਭੋਸ਼ ਹੋ ਕੇ ਡਿੱਗੇ ਮੁੜ ਗਏ ਤੇ ਸੈਕਟਰੀ ਸਾਹਿਬ ਨੇ ਇੱਕ ਨੂੰ ਫੜਿਆ ਤੇ ਸੈਕਟਰੀ ਸਾਹਿਬ ਦੇ ਵੱਜ ਗਈਆਂ ਨੇ ਇਹ ਇਹਨਾਂ ਪਤਾ ਲੱਗਾ ਵੀ ਵਿਸ਼ਾਲ ਨਾਮ ਦਾ ਕੋਈ ਵਿਅਕਤੀ ਆ ਉਹ ਉਹਦਾ ਮਾਮਾ ਸੁਖ ਆ ਇਹਨਾਂ ਦੀ ਕੋਈ ਬੱਚਿਆਂ ਦੇ ਮੇਲੇ ਮੂਲੇ ਜਾਣ ਤੋਂ ਇਹਨਾਂ ਦਾ ਕੋਈ ਝਗੜਾ ਹੋਇਆ ਕਿ ਆਇਆ ਤੁਹਾਡਾ ਜੀ ਮੇਰਾ ਨਾਮ ਸਰਬਜੀਤ ਸਿੰਘ ਜੀ ਹਾਂ ਜੀ ਤਲਵੰਡੀ ਭੌਂਗਾ ਦੇ ਵਾਸੀ ਜੀ ਅੱਜ ਕੀ ਗੱਲ ਹੋਈ ਸਰ ਜੀ ਸਰ ਇਹ ਮੁੰਡਿਆਂ-ਮੁੰਡਿਆਂ ਤੋਂ ਕੋਈ ਗੱਲ ਹੋਈ ਆ ਉਹ ਮੁੰਡੇ ਇਹਨਾਂ ਦੇ ਘਰੇ ਆਣ ਕੇ ਜਗENDER ਸਿੰਘ ਦੇ ਪੈਗੇ ਜੀ ਹਾਂ ਜੀ ਤੇ ਉਹ ਜਗENDER ਸਿੰਘ ਦੇ ਕਿਰਚ ਮਾਰ ਕੇ ਦਾ on the spot ਡੈਥ ਹੋ ਗਈ ਜੀ ਇੱਕ ਗਰਮੀਤ ਸਿੰਘ ਦੇ ਲੱਗੀ ਆ ਜੀ ਕਿਰਚ ਉਹ ਜੇਰੇ ਇਲਾਜ ਗਰਨੌਰ ਕਸ ਵਿੱਚ ਦਾਖਲ ਆ ਜੀ ਹਾਂ ਜੀ ਆਹ ਗੱਲ ਹੋਈ ਜੋ ਤੇ ਹੁਣ ਕੀ ਮੰਗ ਕਰਦੇ ਜੀ ਹੁਣ ਮੰਗਿਆ ਜੀ ਇਹਨਾਂ ਦੇ ਨੱਥ ਪਾਈ ਜਾਵੇ ਜੀ ਇਹਨਾਂ ਦੇ ਸਜ਼ਾ ਜੋ ਬੰਦੀ ਕਾਰਵਾਈ ਹੋ ਕੀਤੀ ਜਾਵੇ ਗਰਦੀਪ ਸਿੰਘ ਸਰ ਕਿਹੜਾ ਮੇਡਾ ਜੀ ਚਲ ਵੰਡੀ ਪੰਗੂਆ ਕੀ ਗੱਲ ਹੋਈ ਸਰ ਜੀ ਸਰ ਇਹ ਵੀ بیٹے ਦੋਵੇਂ ਸਕੂਲ ਲਾਗੇ ਸਰਕਾਰੀ ਐਲੀਮੈਂਟਰੀ ਸਕੂਲ ਆ 10ਵੀਂ ਕਲਾਸ ਦਾ ਜੀ ਉਥੇ ਦੋਵੇਂ ਬੇਟੇ ਇਕੱਠੇ ਪੜ੍ਹਦੇ ਆ ਤੇ ਜਿਹੜਾ ਕੀ ਨਾਮ ਬੜਦਾ}{|\text{ਕਿਸ਼ਾਲ ਕਿਸ਼ਾਲ ਉਹਨੇ ਫੋਨ ਕੀਤਾ ਵੀ ਹੈਪੀ ਤੂੰ ਕਿੱਥੇ ਆ ਇਹਨੇ ਆਖਿਆ ਮੈਂ ਘਰੇ ਹੀ ਆ ਇਹ ਚੱਲ ਚਲੀ ਗਏ ਤੇ ਉਹ ਨੌਂ ਡਿਆ ਕਿਤੇ ਤੇ ਉਹਦੇ ਡੈਡੀ ਨੇ ਚੁੱਕ ਲਿਆ ਜਗਿੰਦਰ ਸਿੰਘ ਨੇ ਮੈਂ ਤਾਂ ਵੀ ਕੌਣ ਤੁਸੀਂ ਬੋਲਦੇ ਜੀ ਆਂਦਾ ਵੀ ਅਸੀਂ ਤੂੰ ਕੀ ਆਖਣਾ ਵਾ ਉਹਨੂੰ ਉਹਨਾਂ ਗਾਹ ਕਰਾ ਗੱਲ ਹੈ ਪੀਣਾ ਉਹ ਆਂਦਾ ਵੀ ਤੁਸੀਂ ਬਦਮਾਸ਼ ਜਿਹੜੇ ਜੀ ਇੱਥੇ ਆਜੋ ਹਾਂ ਮੇਰੇ ਘਰੇ ਹੀ ਫਿਰ ਕਿ ਆ ਜੀ ਹਾਂਜੀ ਫਿਰ ਕਿ ਆ ਜੀ ਫਿਰ ਆ ਮੇਰੇ ਕੋ ਆਜੋ ਘਰੇ ਹੀ ਉਹ ਘਰੇ ਆ ਗਏ ਆਣ ਕੇ ਉਹ ਗੱਲਬਾਤ ਹੁੰਦਾ ਮੈਂ ਪਿਛਲੇ ਬੰਨੇ ਨਿਕਲਿਆ ਮੇਰੇ ਪਿਛਲੇ ਬੰਨੇ ਘਰਿਆ ਇਹਨਾਂ ਦਾ ਤੇ ਮੈਂ ਵੇਖਣ ਡਿਆ ਤੇ ਇਕੱਠੇ ਹੋਏ ਤਾਂ ਸੈਕਟਰੀ ਸਾਹਿਬ ਨੂੰ ਮੈਂ ਲੈ ਕੇ ਉਤੋਂ ਦੀ ਮੇਨ ਗਲੀ ਦੇ ਵਿੱਚ ਉਹਦੀ ਗਏ ਉਹਦੇ ਘਰ ਤੇ ਜਾਂਦਿਆਂ ਨੂੰ ਖਲੋਤੇ ਮੈਂ ਵੀਰ ਜੀ ਜੀ ਸਾਡੇ ਬੱਜ ਕੀ ਹੈ ਜੀ ਫਿਰ ਕੀ ਹੈ ਜੀ ਫਿਰ ਉਹਨੇ ਕਿਰਚਾ ਮਾਰਨੇ ਸ਼ੁਰੂ ਕਰਤੀਆਂ ਇਹਨੂੰ ਜਗਿੰਦਰ ਸਿੰਘ ਨੂੰ ਤੋ ਬੋਸ਼ ਹੋ ਕੇ ਡੇਗੇ ਮੁੜਗੇ ਤੇ ਸੈਕਟਰੀ ਸਾਹਿਬ ਨੇ ਇੱਕ ਨੂੰ ਫੜਿਆ ਤੇ ਸੈਕਟਰੀ ਸਾਹਿਬ ਦੇ ਵੱਜ ਗਈਆਂ ਨੇ ਹਾਂਜੀ ਮੁੜ ਕੇ ਉਹ ਬੂਹਾ ਖੋਲ ਕੇ ਅਸੀਂ ਦਰਵਾਜ਼ਾ ਘਟੋਇਆ ਸੀ ਵੀ ਇੱਕਦਮ ਢੋਣ ਲੱਗੇ ਤੇ ਚਾੜਾ ਮਾਰ ਕੇ ਕੋ ਜਿਤਨਾ ਵੀ ਨਿਕਲ ਗਿਆ ਜਿਤਨਾ ਨਿਕਲਿਆ ਗਿਆ ਨਾ ਤੇ ਹੁਣ ਕੀ ਹੋਇਆ ਜੀ ਹੁਣ ਕੀ ਚੱਲ ਰਿਹਾ ਹਾਂਜੀ ਹੁਣ ਕੀ ਮੌਤ ਹੋ ਗਈ ਡੈਥ ਹੋ ਗਈ ਉਹਦੀ ਜਗਿੰਦਰ ਸਿੰਘ ਦੀ ਅੱਛਾ ਜੀ ਦੂਜੇ ਵੀ ਜਿਹੜੇ ਸੀ ਹਾਂਜੀ ਦੂਜਾ ਇੱਕ ਫੜਿਆ ਗਿਆ ਨਾ ਜਿਹੜਾ ਉਹ ਤਾਂ ਹਾਂਜੀ ਗੁਰ ਨਾਨਕੀ ਹੈ ਅੱਜ ਦੂਜੇ ਜਿਹੜੇ ਵਿਅਕਤੀ ਸੀ ਜਿਹਨਾਂ ਦੀ ਕਿਰਪਾ ਵਜੀ ਉਹਨਾਂ ਦਾ ਕੀ ਹਾਲ ਹੈ ਜੁਣਾਏ ਨੇ ਨਹੀਂ ਉਹ ਨਾਲ ਜੀ ਉਹ ਬਲਾਤ ਚਲਣ ਡਿਆ ਗਿਆ ਸੈਕਟਰੀ ਸਾਹਿਬ ਨੂੰ ਵਜੀ ਹੈ ਨਾ ਹਾਂਜੀ ਹਾਂਜੀ ਉਹਨਾਂ ਨੂੰ ਬਲਾਤ ਚਲਣ ਡਿਆ ਹੁਣ ਕੀ ਮੰਗ ਕੀ ਕਰਦੇ ਹੋ ਮੰਗੇ ਹੋ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੀ ਕੀ ਮਾਮਲਾ ਸਾਰਾ ਡਿਟੇਲ ਵਿੱਚ ਇਹ ਮਾਮਲਾ ਇਹ ਹੈ ਜੀ ਕਿ ਸਾਨੂੰ ਸਾਢੇ 1:30 ਵਜੇ ਕਰੀਬ ਆਨਚਾਰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਬਜ਼ਰੀਆ ਕੰਟਰੋਲ ਰੂਮ ਤੇ ਪਿੰਡ ਜਿਹੜਾ ਹੈਗਾ ਤਲਵੰਡੀ ਭੰਗਵਾ ਉੱਥੇ ਝਗੜਾ ਹੋਇਆ ਤੇ ਮੌਕੇ ਤੇ ਪਹੁੰਚੋ ਅਸੀਂ ਉੱਥੇ ਮੌਕੇ ਤੇ ਗਏ ਆਂ ਤੇ ਉਥੇ ਜਿਹੜਾ ਜੋਗਿੰਦਰ ਸਿੰਘ ਨਾਮੀ ਵਿਅਕਤੀ ਉਹ ਇੰਜਰਡ ਹੋਇਆ ਇੱਕ ਗੁਰਮੀਤ ਸਿੰਘ ਨਾਮੀ ਵਿਅਕਤੀ ਇੰਜਰਡ ਹੋਇਆ ਜਿਨ੍ਹਾਂ ਨੂੰ ਉਹਨਾਰੇ ਮਤਲਬ ਘਰਦਿਆਂ ਵੱਲੋਂ ਜਿਹੜਾ ਹੈਗਾ ਲਾਜ ਵਾਸਤੇ ਹਸਪੀਟਲ ਲੈ ਕੇ ਗਏ ਸੀ ਤੇ ਉਹੀ ਦੇਰ ਨੂੰ ਹਜੇ ਸਾਨੂੰ ਬਾਅਦ ਵਿੱਚ ਫੋਨ ਆ ਗਿਆ ਕਿ ਉਹਦੀ ਜਿਹੜਾ ਰਜਿੰਦਰ ਸਿੰਘ ਹੈ ਉਹਦੀ ਡੈਥ ਹੋ ਗਈ ਆ ਉਹਦੀ ਡੈੱਡ ਬੋਡੀ ਜਿਹੜੀ ਆ ਅਜਨਾਲਾ ਹਸਪੀਟਲ ਚ ਚਲ ਰਹੀ ਹੈ ਮਤਲਬ ਕਿ ਕਿੰਨਾ ਮਤਲਬ ਕੀ ਕੀ ਗੱਲਬਾਤ ਹੋਈ ਇਹ ਹਜੇ ਇਨਵੈਸਟੀਗੇਸ਼ਨ ਦਾ 파ਟ ਆ ਇਨਵੈਸਟੀਗੇਸ਼ਨ ਚੱਲ ਰਹੀ ਆ ਇਹ ਇਹਨਾਂ ਪਤਾ ਲੱਗਾ ਵੀ ਵਿਸ਼ਾਲ ਨਾਮ ਦਾ ਕੋਈ ਵਿਅਕਤੀ ਆ ਉਹ ਤੇ ਉਹਦਾ ਮਾਮਾ ਸੋਖਿਆ ਇਹਨਾਂ ਦੀ ਕੋਈ ਬੱਚਿਆਂ ਤੇ ਮੇਲੇ ਮੂਲੇ ਜਾਣ ਤੋਂ ਇਹਨਾਂ ਦਾ ਕੋਈ ਝਗੜਾ ਹੋਇਆ ਬਾਕੀ ਇਨਵੈਸਟੀਗੇਸ਼ਨ ਦਾ ਪੜਾਅ ਹੈ ਉਹ ਉੱਥੇ ਉੱਥੇ ਕਲੀਅਰ ਹੋਏ ਕਰਮਚਾਰਜ ਕੀਤਾ ਜਾ ਰਿਹਾ ਮਕਰਮਾਦਰ ਜੀ ਕੀਤਾ ਜਾ ਰਿਹਾ ਜੀ ਉਹਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਤੇ ਉਹਦੇ ਘਰ ਦੇ ਪਰਿਵਾਰਕ ਮੈਂਬਰਾਂ ਦਾ ਬਿਆਨ ਲਿਖ ਕੇ ਤੇ ਕਾਰਵਾਈ ਕੀਤੀ ਜਾ ਰਹੀ ਹੈ